ਵੀਰ ਜੀ, ਆਹ ਗੱਲ ਦਾ ਥੋੜ੍ਹਾ ਜਿਹਾ ਘਸਮਾਨ ਚੱਲ ਰਿਹਾ ਜੀ, ਇਹ ਦਾਣਾ ਡਬਲ ਹੋ ਜਾਂਦਾ ਸਾਈਡ ਤੇ।
ਪਿਛਲੇ ਸਾਲ ਮੈਂ
ਡਬਲ ਤਾਂ ਸਾਈਡ ਤੇ ਤਾਂ ਹੁੰਦਾ, ਉਹ ਦੇਖੋ, ਮੈਂ ਇਕੱਲੇ ਨੇ ਨਹੀਂ, ਜਿੰਨੇ ਬੰਦਿਆਂ ਨੇ ਵੀ ਬੀਜੀ ਆ, ਅਸੀਂ ਸਿਆੜ ਵਿੱਚ ਰੱਖਦੇ ਹਾਂ ਚੜ੍ਹਾ, ਕਿਉਂ ਨਹੀਂ ਫਿਰ ਟੰਡਾ ਖੜ੍ਹਾ ਰਹਿ ਜਾਂਦਾ। ਹੁਣ ਦੇ ਵਿੱਚ ਰੱਖਦੇ ਹਾਂ ਤਾਂ ਦਾਣਾ ਉਹਦੇ ਵਿੱਚ ਡਬਲ ਹੋ ਜਾਂਦਾ ਦੋ ਸਿਆੜਾਂ 'ਚ, ਉਹ ਸਾਨੂੰ ਦਿਖਦਾ ਵੀ ਦਾਣਾ ਇਕੱਠਾ ਹੋ ਗਿਆ। ਨਹੀਂ, ਇਹ ਜਿਵੇਂ ਆਪਣੇ ਸੁਪਰ ਸੀਡਰ ਨੂੰ ਇੱਕ ਪੈਪ ਸਾਈਡ ਤੇ ਲੱਗ ਜਾਂਦਾ ਨਾ, ਪਹਿਲਾ ਗੇੜਾ ਆਪਾਂ ਉਹ ਚਾਲੂ ਰੱਖਦੇ ਹਾਂ, ਇੱਕ ਗੇੜਾ ਲਾ ਕੇ ਫਿਰ ਉਹ ਬੰਦ ਕਰ ਦਿੰਦੇ ਹਾਂ। ਇਹਨੂੰ ਵੀ ਉਸੇ ਤਰੀਕੇ ਇੱਕ ਪੈਪ ਲਾਉਣਾ ਪੈਣਾ।
ਕੁਇੰਟਲ 31 ਕਿਲੋ ਦਾ ਝਾੜ ਆਇਆ ਜੀ, ਜਿਹਦੇ 1.5 ਕਿੱਲੇ 'ਚ ਅਸੀਂ ਸਪਰੇਅ ਬਹੁਤ ਜ਼ਿਆਦਾ ਕਰ ਲਈ ਸੀ। ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਮੈਂ ਅਵਤਾਰ ਸਿੰਘ, ਪਿੰਡ ਸੰਗਤਪੁਰਾ, ਤਹਿਸੀਲ ਸਮਰਾਲਾ।
ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ। ਅੱਜ ਪਿੰਡ ਪੜੌਦੀ ਵਿਖੇ ਅਗਾਂਹਵਧੂ ਕਿਸਾਨ ਸਰਦਾਰ ਅਮਰਿੰਦਰ ਸਿੰਘ ਨਾਲ ਹਾਜ਼ਰ ਹਾਂ। ਪੂਰੀ ਖੇਤੀਬਾੜੀ ਵਿਭਾਗ ਦੀ ਟੀਮ ਸਾਡੀ, ਸਾਡੇ ਇੰਸਪੈਕਟਰ ਸਾਹਿਬ ਚਮਕੌਰ ਸਿੰਘ ਜੀ, ਕੁਲਵਿੰਦਰ ਸਿੰਘ, ਮਨਪ੍ਰੀਤ ਸਿੰਘ।
PAU Ludhiana ਵਿਖੇ 8 ਤਰੀਕ ਨੂੰ ਇੱਕ ਮੀਟਿੰਗ ਹੋਈ ਸੀ, ਜਿਸ ਵਿੱਚ ਡਾਕਟਰ ਸਤਬੀਰ ਸਿੰਘ ਗੋਸਲ VC ਸਾਹਿਬ, ਡਾਕਟਰ ਅਜਮੇਰ ਸਿੰਘ ਢੱਠ, ਡਾਕਟਰ ਮੱਖਣ ਸਿੰਘ ਭੁੱਲਰ ਤੇ ਡਾਕਟਰ ਜਸਵੀਰ ਸਿੰਘ ਗਿੱਲ ਤੇ ਖੇਤੀਬਾੜੀ ਦਫ਼ਤਰ ਤੋਂ ਅਫਸਰ ਸੀਗੇ ਸਾਰੇ। ਉਹ ਕਿਸਾਨ ਸੀਗੇ ਜਿਨ੍ਹਾਂ ਨੇ ਸਰਫੇਸ ਸੀਡਰ ਨਾਲ ਕਣਕ ਬੀਜੀ ਤੀ ਪਿਛਲੇ ਸਾਲ, ਤੇ ਨਾਲ ਸੀਗੇ ਸਾਡੇ ਜਿਹੜੇ ਵੀਰਾਂ ਨੇ ਸਾਨੂੰ ਮਸ਼ੀਨ ਤਿਆਰ ਕਰਕੇ ਦਿੱਤੀ ਸੀਗੀ। ਯਾਰ, ਮਸ਼ੀਨ ਬਹੁਤ ਵਧੀਆ। ਆਹ ਦੇਖੋ, KS ਵਾਲਾ ਦਾ ਮਸ਼ੀਨ ਚੱਲ ਰਹੀ ਆ, ਮੈਂ ਬਿਜਾਈ ਕਰ ਰਿਹਾ। ਖੇਤੀਬਾੜੀ ਦਫ਼ਤਰ ਤੋਂ ADO Sandeep Singh ਹੋਣੀ ਨੇ, ਚਮਕੌਰ ਸਿੰਘ, ਕੁਲਵਿੰਦਰ ਸਿੰਘ ਸਮਰਾਲਾ ਤੋਂ। ਪਰ ਜਿਹੜੇ ADO ਦੀ ਸਾਡੇ ਡਿਊਟੀ ਤੀ, ਉਹ ਨਹੀਂ ਸਾਡੇ ਕੋਲ ਹਾਜ਼ਰ ਹੋਇਆ। ਇਹ ਵਿਚਾਰੇ ਪਿਆਰ ਸਮਝ ਲਓ, ਇਹ ਮੇਰੇ ਕੋਲ ਆਏ ਨੇ। ਕੁਛ ਬੰਦੇ ਕਹਿੰਦੇ ਨੇ ਮਸ਼ੀਨ ਕਿੰਤੂ ਪਰੰਤੂ ਜੀ, ਪਰ ਯਾਰ ਇੱਕ ਮਾੜਾ ਜਿਹਾ ਕੋਈ ਹੈ, ਉਹ ਤਾਂ ਚਲੋ ਆਪਾਂ ਨੇ ਕਿਸਾਨਾਂ ਨੇ ਤੇ ਜਿਨ੍ਹਾਂ ਵੀਰਾਂ ਨੇ ਤਿਆਰ ਕਰਕੇ ਦਿੱਤੀ ਆ, ਆਪਸ ਵਿੱਚ ਹੀ ਆਪਾਂ ਕਰ ਲੈਂਦੇ ਆ ਸੈਟਿੰਗ। ਉਹ ਤਾਂ ਆਪਾਂ ਨੂੰ ਵੀ ਕੋਈ ਬੀਜ ਵੱਧ ਘੱਟ ਪਾਉਂਦੇ ਆ, ਨੰਬਰ ਤੋਂ ਆਪਾਂ ਸੈੱਟ ਕਰ ਲੈਂਦੇ ਆ, ਤੇ ਕੋਈ ਮਾੜਾ ਮੋਟਾ ਨੁਕਸ ਆਪਾਂ ਜਿਹਨੇ ਮਸ਼ੀਨ ਤਿਆਰ ਕਰਕੇ ਦਿੱਤੀ, ਆਪਾਂ ਉਹਨੂੰ ਦੱਸਦੇ ਆ, ਉਹਦਾ ਉਹ ਹੱਲ ਕਰ ਦਿੰਦਾ। ਇਹ 'ਚ ਕੋਈ ਵੱਡਾ ਇਸ਼ੂ ਨਹੀਂ ਹੈਗਾ। ਮਸ਼ੀਨ ਵਧੀਆ, ਖਰਚਾ ਘੱਟ ਆ। ਆਹ ਦੇਖੋ, ਸਰਬਰਪੁਰ ਤੋਂ ਵੀਰ ਬਿਜਾਈ ਕਰ ਰਿਹਾ। ਸਾਡੇ ਨਾਲ ਮੁੱਤਿਓਂ ਪਿੰਡ ਹਰਵਿੰਦਰ ਸਿੰਘ ਨੇ 25 ਕਿੱਲੇ ਕਰੇ ਸੀ ਤੇ ਬੌਂਦਲੀ ਪਿੰਡ ਹੋਈ ਸੀਗੀ। ਯਾਰ, ਸਾਡੇ ਸਮਰਾਲਾ ਬਲਾਕ 'ਚ ਬਿਜਾਈ ਬਹੁਤ ਹੋਈ ਆ। ਥੋੜ੍ਹਾ ਜਿਹਾ ਚਲਾਉਣ ਤੇ ਆਪਣੇ ਤੇ ਰੱਖਦਾ। ਜਿਨ੍ਹਾਂ ਵੀਰਾਂ ਨੇ ਤੇਜ਼ ਚਲਾਇਆ ਟਰੈਕਟਰ, ਉਹਦਾ ਥੋੜ੍ਹਾ ਜਿਹਾ ਦਾਣੇ ਦੀ ਸ਼ਿਕਾਇਤ ਇਕੱਠੇ ਕਰਨ ਦੀ ਆਈ ਆ। ਜੇ ਆਪਾਂ 800 ਚੱਕਰਾਂ ਤੇ ਮੈਂ ਚਲਾਇਆ ਟਰੈਕਟਰ, ਭੋਰਾ ਬਿਲਕੁਲ ਦਾਣਾ ਨਹੀਂ ਸੀ ਇਕੱਠਾ ਹੋਇਆ, ਬਿਲਕੁਲ ਪਰਾਲੀ ਇਕੱਠੀ ਨਹੀਂ ਹੋਈ, ਪਰਾਲੀ ਖਰਾਲੀ ਐਨ ਖਿਲਾਰੀ ਹੋਈ ਸੀ ਇੱਕ ਸਾਰ। ਉਹ ਤੁਹਾਡੇ ਸਾਹਮਣੇ ਆ। ਇਹ ਹੈਗੀ ਆ ਜਿਹੜੇ ਵੀਰਾਂ ਨੇ ਸਵੇਰੇ ਸਾਝਰੇ ਚਲਾ ਲਿਆ, ਉੱਥੇ ਪਰਾਲੀ ਦੇ ਗੁੱਛੇ ਬਣਾਏ ਹੋਣਗੇ ਜ਼ਰੂਰ। ਪਹਿਲਾਂ ਮੈਂ ਵੀ ਅੱਜ ਸਵੇਰੇ ਸਵੇਰੇ ਜਾ ਕੇ ਚਲਾਈ, ਥੋੜ੍ਹੀ ਜਿਹੀ ਪਰਾਲੀ ਇਕੱਠੀ ਕਰਨ ਲੱਗਿਆ ਸੀ, ਮੈਂ ਬੰਦ ਕਰਤਾ। 11 ਵਜੇ ਮੈਂ ਦੁਬਾਰਾ ਬਿਜਾਈ ਕਰਨ ਲੱਗਿਆ ਤੇਲ ਉਤਰੀ ਦੇ, ਬਿਲਕੁਲ ਇੱਕ ਸਾਰ ਖਿਲਾਰਿਆ।
ਯਾਰ ਬਿਲਕੁਲ ਖਰਚਾ ਘੱਟ ਆ, ਛੋਟਾ ਟਰੈਕਟਰ ਨਾਲ ਆਪਾਂ ਬੀਜ ਲੈਂਦੇ ਆ। ਆਹ ਦੇਖੋ, ਪਰਾਲੀ ਇੱਕ ਸਾਰ ਖਿਲਰੀ ਹੋਈ ਆ। 3 ਲੀਟਰ ਡੀਜ਼ਲ ਲੱਗਦਾ।